ਹੁਸ਼ਿਆਰਪੁਰ ਦਾ ਕਾਰਜਕਾਰੀ ਇੰਜੀਨੀਅਰ ਦਫ਼ਤਰ ਬਣਿਆ ਸ਼ਰਾਬ ਦਾ ਅਹਾਤਾ। ਦੇਖੋ ਸਰਕਾਰੀ ਦਫ਼ਤਰ ਵਿੱਚ ਕਿੰਜ ਖੜਕ ਰਹੀਆਂ ਨੇ ਗਲਾਸੀਆਂ। ਮੁਲਾਜ਼ਮਾਂ ਨੂੰ ਨਾ ਸਰਕਾਰ ਦਾ ਡਰ, ਨਾ ਹੀ ਉੱਚ ਅਧਿਕਾਰੀਆਂ ਦਾ। ਬੇਫਿਕਰ ਹੋ ਕੇ ਪੀ ਰਹੇ ਨੇ ਸ਼ਰਾਬਾਂ। ਬੀਤੀ ਰਾਤ Jujhar Times ਦੇ ਪੱਤਰਕਾਰ ਨੇ ਹੁਸ਼ਿਆਰਪੁਰ ਦੇ ਕਾਰਜਕਾਰੀ ਇੰਜੀਨੀਅਰ ਦਫ਼ਤਰ ਦਾ ਗੇਟ ਖੁੱਲ੍ਹਾ ਦੇਖ ਕੇ ਅੰਦਰ ਚੈਕਿੰਗ ਕੀਤੀ। ਦੇਖਣ ਵਿੱਚ ਆਇਆ ਕਿ ਰਾਤ ਦੇ ਸਮੇਂ ਡਿਊਟੀ ਦੌਰਾਨ ਇੱਕ ਮੁਲਾਜ਼ਮ ਵੱਲੋਂ ਦਫ਼ਤਰ ਵਿੱਚ ਤਿੰਨ ਵਿਅਕਤੀਆਂ ਨਾਲ ਸ਼ਰਾਬ ਪੀਤੀ ਜਾ ਰਹੀ ਸੀ। ਜਦੋਂ ਮੌਕੇ ਤੇ ਉਹਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਤਾਂ ਦਫ਼ਤਰ ਵਿੱਚ ਕੰਮ ਆਏ ਸੀ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਦਫ਼ਤਰ ਦੇ ਹੀ ਇੱਕ ਮੁਲਾਜ਼ਮ ਵੱਲੋਂ ਦਫ਼ਤਰ ਨੂੰ ਇੱਕ ਅਹਾਤਾ ਬਣਾਇਆ ਹੋਇਆ ਸੀ। ਜ਼ਿਕਰਯੋਗ ਹੈ ਕਿ ਸਰਕਾਰੀ ਦਫ਼ਤਰਾਂ ਵਿੱਚ ਮੁਲਾਜ਼ਮਾਂ ਨੂੰ ਨਾ ਤਾਂ ਸਰਕਾਰ ਦਾ ਡਰ ਹੈ ਤੇ ਨਾ ਹੀ ਆਪਣੇ ਉੱਚ ਅਧਿਕਾਰੀਆਂ ਦਾ। ਜਦੋਂ ਇਸ ਬਾਰੇ ਉਹਨਾਂ ਦੇ ਕਾਰਜਕਾਰੀ ਇੰਜੀਨੀਅਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਨਹੀਂ ਹੈ। ਜੇਕਰ ਅਜਿਹੀ ਕੋਈ ਗੱਲ ਹੈ ਤਾਂ ਇਨਕੁਆਇਰੀ ਕੀਤੀ ਜਾਵੇਗੀ। ਹੈਰਾਨੀ ਵਾਲੀ ਗੱਲ ਤਾਂ ਉਦੋਂ ਹੋ ਗਈ ਜਦੋਂ ਕਾਰਜਕਾਰੀ ਇੰਜੀਨੀਅਰ ਨੂੰ ਵੀਡੀਓ ਦਿਖਾਉਣ ਤੋਂ ਬਾਅਦ ਵੀ ਉਹਨਾਂ ਦਾ ਇਹ ਕਹਿਣਾ ਸੀ ਕਿ ਇਨਕੁਆਇਰੀ ਕਰ ਲੈਂਦੇ ਹਾਂ, ਪਰ ਕਿਤੇ ਨਾ ਕਿਤੇ ਅਧਿਕਾਰੀਆਂ ਵੱਲੋਂ ਵੀ ਆਪਣੇ ਮੁਲਾਜ਼ਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਰਕਾਰ ਦੇ ਦਾਅਵੇ ਤੇ ਵਾਅਦੇ ਜ਼ਮੀਨੀ ਪੱਧਰ ਤੇ ਖੋਖਲੇ ਦਿਖਾਈ ਦੇ ਰਹੇ ਹਨ।
ਪੌੜੀ ਥੱਲੇ ਵਾੜ ਦੀ।
ਤੁਸੀਂ ਮੁਲਾਜ਼ਮ ਆ ਭਾਜੀ?
ਨਹੀਂ ਭਾਈ, ਦੁੱਧ ਵਾਲੇ।
ਦੁੱਧ ਵਾਲੇ ਹੋ? ਮੁਲਾਜ਼ਮ ਕੌਣ ਹੈ ਇੱਥੇ? ਕੋਈ ਵੀ ਨਹੀਂ ਆ? ਤੁਸੀਂ ਹੋ? ਸਰਕਾਰੀ ਦਫ਼ਤਰ 'ਚ ਦਾਰੂ ਪੀਣਾ, ਪੀ ਸਕਦੇ ਹੋ ਤੁਸੀਂ?
ਨਹੀਂ, ਮੈਂ ਮੈਂ ਪੀਂਦਾ ਹੀ ਨਹੀਂ।
ਕੀ ਅਹੁਦਾ ਤੁਹਾਡਾ ਇੱਥੇ?
ਨਹੀਂ ਭਾਈ, ਇਹ ਤਾਂ ਦੁੱਧ ਪਾਣ ਆਏ ਉੱਥੇ ਹੀ ਵੈਸੇ।
ਇਹ ਤਾਂ ਦੁੱਧ ਪਾਣ ਆਉਂਦੇ ਆ ਵਿਚਾਰੇ।
ਇਹਨਾਂ ਦੁੱਧ ਪਾਣ ਆਉਂਦੇ ਤਾਂ ਬਹਿ ਗਏ ਇੱਥੇ ਭਾਈ।
ਦੁੱਧ ਚਾਹ ਨੂੰ ਲੈ ਲਈਦੇ ਬਸ ਇਹ।
ਕੀ ਨਾਂ ਜੀ ਆਪਣਾ?
Sorry sir.
ਨਹੀਂ, ਨਾਂ ਕੀ ਹੈ ਜੀ ਆਪਣਾ?
ਮੈਂ ਤਾਂ ਖਾਂਦਾ ਪੀਂਦਾ ਨਹੀਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਜੀ। ਨਾਂ ਕੀ ਹੈ ਤੁਹਾਡਾ?
ਸਰ, ਨਹੀਂ।
ਨਾਂ ਕੀ ਹੈ ਸਰ, ਨਾਂ ਕੀ ਹੈ ਤੁਹਾਡਾ?
ਸਰ, ਮੈਂ ਜੀਤ ਰਾਮ।
ਨਾਂ ਕੀ ਹੈ ਸਰ?
ਜੀਤ ਰਾਮ।
ਜੀਤ ਰਾਮ ਜੀ। ਤੁਸੀਂ ਦੇਖ ਸਕਦੇ ਹੋ ਇੱਕ ਬੰਦਾ ਜਿਹੜਾ ਵਿਅਕਤੀ ਉਹ ਮੋਟਰਸਾਈਕਲ ਲੈ ਕੇ ਚਲਾ ਗਿਆ ਆ।
Sorry sir.
ਤੇ ਇਹ PWD ਦਾ ਜਿਹੜਾ ਦਫ਼ਤਰ ਆ, ਉਹਦੇ ਵਿੱਚ ਜਿਹੜੀ ਆ ਸ਼ਰੇਆਮ ਜਿਹੜੀ ਰਾਤ ਨੂੰ ਦਾਰੂ ਚੱਲਦੀ ਪਈ ਆ ਤੇ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਨੇ ਜਿਹੜਾ ਨਾਲ ਉਹਨਾਂ ਦੇ ਰਲਿਆ ਹੋਇਆ ਹੈ। ਜੀਤ ਰਾਮ ਜੀ, ਕਿੰਨੇ ਚਿਰ ਤੋਂ ਇਹ ਕੰਮ ਚੱਲਦਾ ਜੀ?
ਇਹ ਅੱਜ ਹੀ ਆਏ ਸਰ।
ਅੱਛਾ।
ਭਾਈ, ਇਹ ਤਾਂ ਅੱਜ ਹੀ ਦੁੱਧ ਪਾਣ ਆਏ ਆ।
ਇਹ ਦੁੱਧ ਪਾਣ ਆਉਂਦੇ ਆ ਵਿਚਾਰੇ, ਅੱਗੇ ਵੀ ਤਿੰਨ ਵਾਰ ਦੁੱਧ ਪਾ ਜਾਂਦੇ।
ਕਿੱਥੇ ਪਾਉਂਦੇ ਜੀ ਦੁੱਧ?
ਇਹਨਾਂ ਦਫ਼ਤਰ ਅਸੀਂ ਇੱਥੇ ਚੌਂਕੀਦਾਰ ਨੂੰ ਦੁੱਧ ਪਾ ਕੇ ਜਾਂਦੇ ਭਾਜੀ।
ਹਾਂ, ਦੁੱਧ ਲਿਆ ਹੁਣ।
ਤੇ ਕਿੰਨੇ ਜਾਣੇ ਦੁੱਧ ਪਾ ਕੇ ਜਾਂਦੇ ਜੀ?
ਇੱਕੋ ਆਉਂਦੇ ਭਾਜੀ, ਉਹ ਭਰਾ ਬ੍ਰਦਰ ਮੇਰਾ।
ਆ ਜਨਰੇਟਰ ਦਾ ਲੈਣ ਆਇਆ ਸਮਾਨ।
ਇਹ ਤਾਂ ਜਨਰੇਟਰ ਲਿਆ ਜੋ ਸਮਾਨ ਲੈਣ ਆਏ।
ਤੇ ਜਿਹੜਾ ਦੂਸਰਾ ਬੰਦਾ ਗਿਆ ਜੀ ਉਹ?
ਆਹੀ ਆ।
ਉਹ ਭਾਜੀ, ਉਹ ਸਮਾਨ ਦੇ ਗਿਆ। ਜਨਰੇਟਰ ਲਿਆ ਜੀ, ਉਹ ਤੋਂ ਸਮਾਨ ਦੇ ਗਿਆ।
ਆਹ ਦੇਖੋ, ਦੁੱਧ ਲਿਆ।
ਇਹ ਤੁਹਾਡਾ ਅਹੁਦਾ ਕੀ ਹੈ ਜੀ? ਤੁਸੀਂ ਕਿਹੜੇ ਕੰਮ ਕਰਦੇ ਜੀ ਇੱਥੇ?
ਮੈਂ ਸਰ ਉੱਦਾਂ ਉੱਦਾਂ ਬੇਲਦਾਰ ਆ ਜੀ।
ਕਾਹਦੇ ਤੇ ਡਿਊਟੀ ਹੈ ਤੁਹਾਡੀ? ਬੇਲਦਾਰ ਆ ਜੀ।
ਲਾਏ ਡਿਊਟੀ। ਆਹ ਦੇਖੋ, ਆਹ ਦੁੱਧ ਲਿਆ ਇਹਨਾਂ ਤੋਂ, ਚਾਹ ਨੂੰ, ਚਾਹ ਪੀਣੀ।
ਭਾਈ, ਜੋ ਦੁੱਧ
ਤੇ ਜਿਹੜੇ ਇਹਨੇ ਮਤਲਬ ਜਿਹੜੀ ਬੋਤਲ ਖੋਲ੍ਹ ਕੇ ਪੈਗ ਲਾਈ ਜਾ ਰਹੇ ਸੀਗੇ?
ਉਹ ਆ ਫਿਰ
ਤੁਹਾਡੀ ਨਿਗਰਾਨੀ ਦੇ ਵਿੱਚ ਜਿਹੜਾ ਦਫ਼ਤਰ ਆ, ਗੇਟ ਖੁੱਲ੍ਹੇ ਪਏ ਆ,
ਸੌਰੀ ਸਰ, ਗਲਤੀ ਹੋ ਗਈ।
ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਦੇ ਵਿੱਚ ਇਹ ਹੁਸ਼ਿਆਰਪੁਰ ਦੇ ਜਿਹੜੇ ਨੈਸ਼ਨਲ ਹਾਈਵੇ ਦੇ ਜਿਹੜੇ ਦਫ਼ਤਰ ਦਾ ਇਹ ਹਾਲ ਹੈ ਜੀ ਕਿ ਇੱਥੇ ਜਿਹੜੇ ਬੇਲਦਾਰ ਵੱਲੋਂ ਜਿਹੜੀ ਆ ਬਿਠਾ ਕੇ ਦਾਰੂ ਪਿਲਾਈ ਜਾ ਰਹੀ ਆ। ਇਸ ਬਾਰੇ ਆਪਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਜੀ। ਕੀ ਨਾਮ ਜੀ ਆਪਣਾ?
ਵਿਵੇਕ ਦੁਰੇਜਾ।
ਹਾਂਜੀ, ਕਿਹੜੀ ਪੋਸਟ ਤੇ ਸਰ?
Executive engineer.
PWD।
ਜੀ।
ਸਰ, ਇੱਕ ਰਾਤੀ ਮਾਮਲਾ ਸਾਹਮਣੇ ਆਇਆ ਕਿ ਤੁਹਾਡੇ ਦਫ਼ਤਰ ਦੇ ਵਿੱਚ ਜਿਹੜਾ ਇੱਕ ਬੇਲਦਾਰ ਜੀਤ ਰਾਮ ਕੁਝ ਕੁ ਵਿਅਕਤੀਆਂ ਨਾਲ ਦਾਰੂ ਪੀਂਦੇ ਜਿਹੜੇ ਆਪਣੇ ਦਫ਼ਤਰ ਸਰਕਾਰੀ ਵਿੱਚ ਬੈਠੇ ਸੀਗੇ। ਕੀ ਕਹਿਣਾ ਹੈ ਤੁਸੀਂ ਜੀ?
ਮੈਨੂੰ ਐਕਚੁਅਲੀ ਉਹਦੇ ਬਾਰੇ ਪਤਾ ਨਹੀਂ ਸੀ, ਤੁਸੀਂ ਹੁਣ ਧਿਆਨ 'ਚ ਲਿਆਇਆ ਤੇ ਮੈਂ ਇਨਕੁਆਇਰੀ ਕਰ ਰਿਹਾ, ਬੰਦਿਆਂ ਨੂੰ ਬੁਲਾਇਆ ਤੇ ਦੇਖਦੇ ਹਾਂ ਕੀ ਇਹਦੇ 'ਚ ਹੈ ਤੇ ਜੇ ਕੁਝ ਇਹਦੇ 'ਚ ਲੱਗੇਗਾ ਤੇ ਅਸੀਂ ਉਹਨਾਂ ਦੇ ਅਗੇਂਸਟ ਐਕਸ਼ਨ ਲਵਾਂਗੇ।
ਇਹ ਸਰ, ਕੀ ਸਰਕਾਰੀ ਅਦਾਰੇ ਵਿੱਚ ਐਸਾ ਕੰਮ ਕਰਨਾ ਜ਼ਰੂਰੀ ਹੈਗਾ ਜਾਂ ਕਰ ਸਕਦੇ ਆਪਾਂ?
ਨਹੀਂ ਜੀ ਨਹੀਂ, ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੇ।
ਜੀ।
ਤੇ ਮੈਂ ਦੇਖਦਾ ਕਿ ਐਕਚੁਅਲੀ ਕੀ ਫੈਕਟਸ ਹੈਗੇ ਆ, ਮੈਂ ਉਹਨਾਂ ਨੂੰ ਗੋ ਥਰੂ ਕਰਦਾ ਫੈਕਟਸ ਨੂੰ ਤੇ ਮੈਂ ਬੰਦੇ ਵੀ ਬੁਲਾਏ ਜਿਹੜੇ ਜਿਨ੍ਹਾਂ ਦੀ ਡਿਊਟੀ ਸੀਗੀ ਕੱਲ੍ਹ ਇੱਥੇ ਰਾਤ ਨੂੰ।
ਠੀਕ ਹੈ।
ਤੇ ਉਹਨਾਂ ਦੀ ਸਟੇਟਮੈਂਟ ਲੈਂਦੇ ਆ, ਫਿਰ ਦੇਖਦੇ ਆ ਕੀ ਆਉਂਦਾ।
ਸਰ, ਦਫ਼ਤਰ ਕਿੰਨੇ ਵਜੇ ਕਲੋਜ਼ ਹੋ ਜਾਂਦਾ ਜੀ?
5 ਵਜੇ।
5 ਵਜੇ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਗੇਟ ਤੁਹਾਡਾ ਖੁੱਲ੍ਹਾ ਰਹਿੰਦਾ ਵਾ ਤੇ ਕਿਸ ਦੀ ਜ਼ਿੰਮੇਵਾਰੀ ਤੇ ਖੁੱਲ੍ਹਾ ਰਹਿੰਦਾ ਸਰ?
ਦੇਖੋ, 5 ਵਜੇ ਤੋਂ ਬਾਅਦ ਕਈ ਵਾਰ ਤਾਂ ਇਹ ਹੁੰਦਾ ਵੀ ਕੁਝ ਆਫੀਸ਼ੀਅਲ ਕੰਮ ਹੁੰਦਾ, ਥੋੜਾ ਲੇਟ ਹੋ ਜਾਂਦਾ। ਚੌਂਕੀਦਾਰ ਦੀ ਡਿਊਟੀ ਹੁੰਦੀ ਹੈ 5 ਵਜੇ ਤੋਂ ਬਾਅਦ ਇੱਥੇ ਸਾਡੇ।
ਹੈਲੋ।
ਹੈਲੋ।
ਹਾਂਜੀ।
ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਐਸਈ ਸਾਹਿਬ ਬੋਲਦੇ ਜੀ?
ਹਾਂਜੀ, ਹਾਂਜੀ।
ਸਰ, ਪੱਤਰਕਾਰ ਜੁਝਾਰ ਸਿੰਘ ਗੱਲ ਕਰ ਰਿਹਾ ਜੀ, Jujhar Times ਤੋਂ, ਹੁਸ਼ਿਆਰਪੁਰ ਤੋਂ ਜੀ।
ਹਾਂਜੀ, ਹਾਂਜੀ।
ਸਰ, ਇੱਕ ਮਾਮਲਾ ਸੀ ਤੁਹਾਡੇ ਨੈਸ਼ਨਲ ਕਾਰਜਕਾਰੀ ਦਫ਼ਤਰ ਦਾ ਜੀ।
ਹਾਂਜੀ।
ਸਰ, ਰਾਤੀ ਇੱਕ ਨਾ ਗੇਟ ਖੁੱਲ੍ਹਾ ਦੇਖ ਕੇ ਜਦੋਂ ਸਾਡੇ ਵੱਲੋਂ ਅੰਦਰ ਚੈਕਿੰਗ ਕੀਤੀ ਗਈ ਨਾ ਜੀ, ਤੇ ਤੁਹਾਡੇ ਇੱਕ ਮੁਲਾਜ਼ਮ ਤੇ ਨਾਲ ਤਿੰਨ ਬੰਦੇ ਸੀਗੇ ਜਿਹੜੇ ਦਾਰੂ ਪੀ ਰਹੇ ਸੀਗੇ ਅੰਦਰ, ਦਫ਼ਤਰ ਦੇ ਅੰਦਰ।
ਹਾਂਜੀ। ਅੱਛਾ ਜੀ।
ਤੇ ਉਹਦੇ ਔਨ ਰਿਕਾਰਡ ਸਾਡੇ ਕੋਲ ਵੀਡੀਓਜ਼ ਵੀ ਹੈਗੇ ਨੇ।
ਠੀਕ ਹੈ।
ਹਾਂਜੀ, ਹਾਂਜੀ। ਕੀ ਇਹ ਅਲਾਓ ਹੈਗਾ ਸਰ ਇੱਦਾਂ ਦਫ਼ਤਰ ਦੇ ਵਿੱਚ ਦਾਰੂ ਪੀਣਾ?
ਮੈਂ ਇਨਕੁਆਇਰ ਕਰਦਾ ਜੀ ਇਸ ਨੂੰ, ਮੇਰੀ ਨੌਲੇਜ ਵਿੱਚ ਨਹੀਂ ਹੈ।
ਨੌਲੇਜ ਵਿੱਚ ਨਹੀਂ ਆ ਤੇ ਬਟ ਤੁਹਾਡੇ ਜਿਹੜੇ ਉਹ ਵਿਵੇਕ ਸਰ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ, ਪਰ ਉਹਨਾਂ ਵੱਲੋਂ ਵੀ ਕੋਈ ਜਿਹੜੀ ਹੈ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਚੰਗੀ ਤਰ੍ਹਾਂ।
ਵਿਵੇਕ ਕੱਲ ਉੱਥੇ ਗਏ ਸੀ, ਹਾਈ ਕੋਰਟ ਸੀ ਕੱਲ।
ਅੱਜ ਗੱਲ ਹੋਈ ਸਰ, ਉਹਨਾਂ ਦੇ ਬਿਆਨ ਲਏ ਗਏ ਸੀਗੇ।
ਅੱਛਾ।
ਹਾਂਜੀ, ਹਾਂਜੀ।
ਚਲੋ, ਮੈਂ ਇਨਕੁਆਇਰ ਕਰਕੇ ਫਿਰ ਦੱਸਾਂਗਾ, ਮੇਰੇ ਪਾਸ ਨੌਲੇਜ ਵਿੱਚ ਨਹੀਂ ਸੀ।
ਓਕੇ।
ਠੀਕ ਹੈ ਜੀ, ਠੀਕ ਹੈ, ਮੈਂ ਇਨਕੁਆਇਰ ਕਰ ਲਾਂਗਾ ਜੀ।
ਠੀਕ ਹੈ ਜੀ, thank you.
Okay, okay.